ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਵੀਹ ਫਰਵਰੀ ਦੋ ਹਜ਼ਾਰ ਪੱਚੀ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਵਿੱਚ ਹੁਣ ਲਗਾਤਾਰ ਮੌਸਮੀ ਬਦਲਾਅ ਦੇਖਣ ਨੂੰ ਮਿਲ ਰਹੇ ਨੇ। ਪੱਛਮੀ ਹਵਾ ਦਾ ਜ਼ੋਰ ਹੈ, ਬੱਦਲਵਾਈ ਹਲਕੇ ਦਰਮਿਆਨੇ ਰੂਪ ਦੇ ਵਿੱਚ ਪੰਜਾਬ ਅਤੇ ਨਾਲ ਦੇ ਸੂਬਿਆਂ ਦੇ ਵਿਚਕਾਰ ਬਣੀ ਹੋਈ ਹੈ। ਤਾਪਮਾਨ ਜਿਹੜੇ ਉਹ ਵੀਹ ਪੱਚੀ ਡਿਗਰੀ ਤੇ ਵਿਚਕਾਰ ਚੱਲ ਰਹੇ ਨੇ, ਜਿਸ ਦੇ ਕਾਰਨ ਹੁਣ ਜਿਹੜਾ ਮੌਸਮ ਸਰਦੀਆਂ ਤੋਂ ਗਰਮੀ ਵੱਲ ਸ਼ਿਫਟ ਹੋ ਰਿਹਾ ਹੈ। ਅਜਿਹੇ ਦੇ ਵਿਚਕਾਰ ਹੁਣ ਵੈਸਟਰਨ ਡਿਸਟਰਬੈਂਸ ਯਾਨੀ ਕਿ ਪੱਛਮੀ ਸਿਸਟਮ ਜਿਹੜੇ ਬਣ ਕੇ ਆ ਰਹੇ ਨੇ, ਉਹਨਾਂ ਦਾ ਰੋਲ ਕੁਝ ਜ਼ਿਆਦਾ ਹੋ ਜਾਂਦਾ ਹੈ। ਇਸ ਵੀਡੀਓ ਦੇ ਰਾਹੀਂ ਆਪਾਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ ਕਿ ਪੱਚੀ ਡਿਗਰੀ ਤਾਪਮਾਨ ਜਿਹੜਾ ਹੁਣ ਲਗਾਤਾਰ ਦਿਨ ਦੇ ਸਮੇਂ ਪਹੁੰਚ ਚੁੱਕਿਆ ਹੈ, ਤਾਂ ਹੁਣ ਕੀ ਮੀਂਹ ਦੀ ਗਤੀਵਿਧੀਆਂ ਪੰਜਾਬ ਵਿੱਚ ਦੇਖਣ ਨੂੰ ਮਿਲਣਗੀਆਂ, ਕਿਉਂਕਿ ਤਾਪਮਾਨ ਵਧਣ ਦੇ ਕਾਰਨ ਸਾਨੂੰ ਅਕਸਰ ਦੇਖਣ ਨੂੰ ਮਿਲਦਾ ਕਿ ਮੌਸਮੀ ਬਦਲਾਅ ਪੰਜਾਬ ਦੇ ਵਿੱਚ ਆਉਂਦੇ ਨੇ। ਗੱਲ ਕੀਤੀ ਜਾਵੇ ਤਾਂ ਵੀਹ ਤਰੀਕ ਤੱਕ ਦੁਬਾਰਾ ਤੋਂ ਇੱਕ ਸਿਸਟਮ ਪੰਜਾਬ ਦੇ ਵਿੱਚ ਮੀਂਹ ਦਾ ਬਣਦਾ ਹੋਇਆ ਦਿਖਾਈ ਦੇ ਰਿਹਾ। ਗੱਲ ਕਰੀਏ ਤਾਂ ਦਸ, ਗਿਆਰਾਂ, ਬਾਰਾਂ ਤਰੀਕ ਤੱਕ ਪਹਾੜੀ ਖੇਤਰ ਵਿੱਚ ਇੱਕ ਸਿਸਟਮ ਲਗਾਤਾਰ ਬਣਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਪੰਜਾਬ ਦੇ ਮੈਦਾਨੀ ਇਲਾਕੇ ਦੇ ਵਿਚਕਾਰ ਹਲਕੀ ਫੁਲਕੀ ਹਲਚਲ ਦੇਖਣ ਨੂੰ ਮਿਲੇਗੀ। ਖਾਸ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਲੁਧਿਆਣੇ ਦੇ ਕੁਝ ਇਲਾਕੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਦਸ ਤੋਂ ਲੈ ਕੇ ਬਾਰਾਂ ਤਰੀਕ ਦੇ ਵਿਚਕਾਰ ਦੇਖਣ ਨੂੰ ਮਿਲ ਸਕਦੀ ਹੈ, ਪਰ ਇਸ ਦਾ ਕੋਈ ਅਸਰ ਬਹੁਤ ਵੱਡਾ ਫਿਲਹਾਲ ਬਣਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਪੰਜਾਬ ਦਾ ਮੌਸਮ ਆਮ ਦੀ ਤਰ੍ਹਾਂ ਠੀਕ ਬਣਿਆ ਰਹੇਗਾ। ਸਵੇਰ ਦੇ ਸਮੇਂ ਹਲਕੀ ਦਰਮਿਆਨੀ ਬੱਦਲਵਾਈ ਤੇ ਧੁੰਦ ਦੇ ਹਾਲਾਤ ਬੇਸ਼ੱਕ ਹੋ ਸਕਦੇ ਨੇ। ਵੀਡੀਓ ਦੇ ਵਿੱਚ ਅਗਲੀ ਜਾਣਕਾਰੀ ਦੇਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ Weather Updates Today ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਬਾਰਾਂ ਤੋਂ ਬਾਅਦ ਦੇ ਮੌਸਮ ਦੀ, ਤਾਂ ਬਾਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਤਰੀਕ ਤੱਕ ਮੌਸਮ ਲਗਾਤਾਰ ਖੁਸ਼ਕ ਹੈ। ਪੱਛਮੀ ਹਵਾ ਚੰਗੇ ਤੌਰ ਨਾਲ ਚੱਲੇਗੀ, ਬੱਦਲਵਾਈ ਤੇ ਧੁੰਦ ਦੇ ਹਾਲਾਤ ਬੇਸ਼ੱਕ ਬਣੇ ਰਹਿਣਗੇ। ਦਿਨ ਦੇ ਤਾਪਮਾਨ ਪੱਚੀ ਡਿਗਰੀ ਤੋਂ ਪਾਰ ਜਾਂਦੇ ਹੋਏ ਦਿਖਾਈ ਦੇਣਗੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ ਕਿ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਉਹ ਤਾਪਮਾਨ ਪੱਚੀ ਡਿਗਰੀ ਤੋਂ ਪਾਰ ਚਲਾ ਜਾਂਦਾ ਹੈ, ਜਿਸ ਦੇ ਵਿੱਚ ਪੰਜਾਬ ਦੇ ਕਾਫੀ ਜ਼ਿਆਦਾ ਇਲਾਕੇ ਦੇ ਵਿੱਚ ਗਰਮੀ ਦਾ ਮਾਹੌਲ ਬਣ ਜਾਂਦਾ ਹੈ। ਅਜਿਹੇ ਦੇ ਵਿੱਚ ਉਮੀਦ ਹੁੰਦੀ ਹੈ ਕਿ ਸ਼ਾਇਦ ਮੀਂਹ ਦੀ ਉਮੀਦ ਹੋ ਸਕੇ, ਪਰ ਫਿਲਹਾਲ ਇਹਨਾਂ ਦਿਨਾਂ ਦੇ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਕੀਤੀ ਜਾ ਰਹੀ। ਬੱਦਲੀ ਸਿਸਟਮ ਪਹਾੜੀ ਖੇਤਰਾਂ ਤੋਂ ਵੱਲ ਘੁੰਮ ਕੇ ਜ਼ਰੂਰ ਆਉਣਗੇ, ਕਿਤੇ ਨਾ ਕਿਤੇ ਪੂਰਬ ਦੀ ਹਵਾ ਦੀ ਵਾਪਸੀ ਵੀ ਹੋਵੇਗੀ, ਪਰ ਸੋਲਾਂ ਸਤਾਰਾਂ ਤਰੀਕ ਦੇ ਨੇੜੇ ਤੇੜੇ ਹਲਕੀ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਪਰ ਇਸ ਦਾ ਮੇਨ ਅਸਰ ਜਿਹੜਾ ਹੈ ਅਠਾਰਾਂ ਤਰੀਕ ਤੋਂ ਬਾਅਦ ਅਤੇ ਵੀਹ ਤਰੀਕ ਦੇ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ। ਵੀਹ ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਵਿਚਕਾਰ ਉੱਤਰੀ ਪੰਜਾਬ ਅਤੇ ਪੂਰਬੀ ਪੰਜਾਬ ਦੇ ਕੁਝ ਕੁ ਜ਼ਿਲ੍ਹੇ, ਜਿਹਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਇਹਨਾਂ ਜ਼ਿਲ੍ਹਿਆਂ ਵਿਚਕਾਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ, ਪਰ ਬਾਕੀ ਪੰਜਾਬ ਦੇ ਵਿੱਚ ਮੌਸਮ ਬਹੁਤ ਵਧੀਆ ਬਣੇ ਰਹਿਣ ਦੀ ਉਮੀਦ ਹੈ।
ਓਵਰਆਲ ਗੱਲ ਕੀਤੀ ਜਾਵੇ ਤਾਂ ਵੀਹ ਤਰੀਕ ਦੇ ਨੇੜੇ ਤੇੜੇ ਇੱਕ ਬੱਦਲੀ ਸਿਸਟਮ ਪੰਜਾਬ ਵਿੱਚ ਐਂਟਰ ਕਰ ਰਿਹਾ, ਜਿਹਦੇ ਨਾਲ ਕਿ ਪੂਰਬੀ ਅਤੇ ਉੱਤਰੀ ਪੰਜਾਬ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦੇ ਨੇ, ਪਰ ਫਿਲਹਾਲ ਮੀਂਹ ਦੀ ਸੰਭਾਵਨਾ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਨਾ ਮਾਤਰ ਦੇ ਬਰਾਬਰ ਹੀ ਹੈ। ਕਿਸੇ ਤਰੀਕੇ ਦੀ ਅਗਰ ਨਵੀਂ ਹਲਚਲ ਪ੍ਰਾਪਤ ਹੋਵੇਗੀ ਤਾਂ ਸਭ ਤੋਂ ਪਹਿਲਾਂ ਜਾਣਕਾਰੀ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।